ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਦੀਪ ਸਿੰਘ ਮੰਡਾਹਰ। ਮੈਂ ਤੁਹਾਨੂੰ ਅੱਜ ਆਪਣੇ ਪਿੰਡ ਦੀ ਇੱਕ ਉਹ ਗਲੀ ਦੇ ਦਰਸ਼ਨ ਕਰਾਉਣ ਜਾ ਰਿਹਾ ਜਿਹਨੂੰ ਅਸੀਂ ਸੁਰਾਂ ਦੀ ਗਲੀ ਦੇ ਨਾਂ ਨਾਲ ਜਾਣਦੇ ਹਾਂ। ਇਸ ਗਲੀ ਦੇ ਵਿੱਚ ਪੰਜਾਬੀ ਮਾਂ ਬੋਲੀ ਦੇ ਬਹੁਤ ਮਹਾਨ ਗਾਇਕ ਇਸ ਗਲੀ ਨੇ ਪੈਦਾ ਕੀਤੇ ਨੇ ਤੇ ਆਓ ਤੁਹਾਨੂੰ ਉਸ ਗਲੀ ਦੇ ਦਰਸ਼ਨ ਕਰਾਉਂਦੇ ਹਾਂ ਤੇ ਨਾਲ ਉਹਨਾਂ ਮਹਾਨ ਫਨਕਾਰਾਂ ਬਾਰੇ ਜਿੰਨੀ ਕੁ ਜਾਣਕਾਰੀ ਹੈ ਉਹ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਜੋ ਘਰ ਦੇਖ ਰਹੇ ਹੋ ਤੁਸੀਂ ਮੇਰੇ ਖੱਬੇ ਹੱਥ, ਇਸ ਘਰ ਵਿੱਚ ਅੱਜ ਕੱਲ੍ਹ ਜੋ ਬਹੁਤ ਫੇਮਸ ਰੰਗਲੇ ਸਰਦਾਰ ਗਰੁੱਪ ਦਾ ਆਜਮ ਖਾਨ ਦਾ ਜਨਮ ਹੋਇਆ ਤੇ ਉਹ ਵੀ ਇਹਨਾਂ ਗਲੀਆਂ ਵਿੱਚ ਹੀ ਖੇਡਦਾ ਪਲ ਕੇ ਵੱਡਾ ਹੋਇਆ। ਇੱਕ ਬਹੁਤ ਹੀ ਪ੍ਰਸਿੱਧ ਗਾਇਕ ਸੁਰਾਜ ਮੁਹੰਮਦ, ਜਿਹਦਾ ਗੀਤ ਤੈਨੂੰ ਵੇਖਣ ਆਏ ਲੈ ਗਏ ਬਹੁਤ ਪ੍ਰਸਿੱਧ ਹੋਇਆ ਸੀ, ਉਹ ਐਸ ਘਰ 'ਚ ਜੰਮਿਆ ਪਲਿਆ ਤੇ ਉਹ ਵੀ ਇਹਨਾਂ ਗਲੀਆਂ ਵਿੱਚ ਐਸ ਘਰ ਵਿੱਚ ਖੇਡਦਾ ਹੋਇਆ ਪਲ ਕੇ ਵੱਡਾ ਜਵਾਨ ਹੋਇਆ। ਉਹ ਅੱਜ ਕੱਲ੍ਹ ਖੰਨਾ ਵਿਖੇ ਰਿਹਾਇਸ਼ ਰੱਖ ਰਹੇ ਨੇ। ਤੇ ਆਜੋ ਤੁਹਾਨੂੰ ਅੱਗੇ ਇਸੇ ਸੁਰਾਂ ਦੀ ਗਲੀ ਵਿੱਚ ਇੱਕ ਹੋਰ ਮਹਾਨ ਫਨਕਾਰ, ਜਿਸ ਨੂੰ ਭਾਰਤ ਦੇ ਰਾਸ਼ਟਰਪਤੀ ਸ਼੍ਰੀਮਤੀ ਪ੍ਰਤਿਭਾ ਪਾਟਿਲ ਵੱਲੋਂ ਰਾਸ਼ਟਰਪਤੀ ਅਵਾਰਡ ਦੇ ਕੇ ਸਨਮਾਨਿਤ ਕੀਤਾ ਗਿਆ ਸੀ, ਪ੍ਰਸਿੱਧ ਢਾਡੀ ਵਲਾਇਤ ਅਲੀ ਵਲਾਇਤ ਅਲੀ ਖਾਨ ਗੋਸਲਾ। ਇਹ ਉਹਨਾਂ ਦੇ ਵੱਖ-ਵੱਖ ਜਿਹੜੇ ਤਿੰਨ ਪੁੱਤਰ ਨੇ ਉਹਦੇ, ਉਹਨਾਂ ਦੇ ਘਰ ਨੇ। ਇਹਨਾਂ ਘਰਾਂ ਵਿੱਚ ਵਲਾਇਤ ਖਾਨ ਰਹਿੰਦਾ ਰਿਹਾ ਤੇ ਉਹਦੇ ਅੱਜ ਕੱਲ੍ਹ ਬੱਚੇ ਰਹਿ ਰਹੇ ਨੇ। ਤੇ ਇਹ ਉਹ ਸੁਰਾਂ ਦੀ ਗਲੀ ਹੈ। ਇਸੇ ਗਲੀ ਵਿੱਚ ਪ੍ਰਸਿੱਧ ਗਾਇਕ ਕਮਾਲ ਕਮਲ ਖਾਨ, ਉਹ ਵੀ ਕਿਉਂਕਿ ਉਹ ਇਹਨਾਂ ਦਾ ਰਿਸ਼ਤੇਦਾਰ ਸੀ, ਉਹ ਵੀ ਇਹਨਾਂ ਗਲੀਆਂ ਵਿੱਚ ਹੀ ਖੇਡਦਾ ਰਿਹਾ। ਇਹ ਘਰ ਹੈ ਪ੍ਰਸਿੱਧ ਲੋਕ ਢਾਡੀ ਕਲਾ ਦੇ ਬਾਦਸ਼ਾਹ ਵਲਾਇਤ ਅਲੀ ਖਾਨ ਦੇ ਵੱਡੇ ਸੁਪੁੱਤਰ ਬਾਬੂ ਖਾਨ ਦਾ, ਜਿਹੜਾ ਇੱਕ ਉੱਚ ਕੋਟੀ ਦਾ ਪਾਸੂ ਹੋਇਆ। ਤੇ ਅੱਜ ਖੁਦਕਿਸਮ ਖੁਸ਼ਕਿਸਮਤੀ ਹੈ ਵੀ ਪੰਜਾਬ ਜੈਨਕੋ ਦੇ ਚੇਅਰਮੈਨ, ਜਿਹੜੇ ਆਪ ਬਹੁਤ ਵਧੀਆ ਢਾਡੀ ਨੇ, ਸਰਦਾਰ ਨਵਜੋਤ ਸਿੰਘ ਮੰਡੇਰ, ਉਹਨਾਂ ਦੇ ਘਰ ਆਏ ਹੋਏ ਨੇ। ਆਓ ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਉਹਨਾਂ ਦਾ ਅੱਜ ਇੱਥੇ ਆਉਣ ਬਾਰੇ ਕੀ ਵਿਚਾਰ ਨੇ। ਹਾਂਜੀ ਮੰਡੇਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਦੀ ਜਿਹੜੀ ਵਿਰਾਸਤੀ ਗਾਇਕੀ ਆ, ਉਹਦੇ ਵਿੱਚ ਬਹੁਤ ਵੱਡਾ ਨਾਂ ਸਵਰਗਵਾਸੀ ਵਲਾਇਤ ਖਾਨ ਗੋਸਲਾ ਜੀ, ਤੇ ਜਿਨ੍ਹਾਂ ਨੂੰ ਕਿ ਰਾਸ਼ਟਰਪਤੀ ਅਵਾਰਡ ਵੀ ਮਿਲਿਆ ਸੀ, ਉਹਨਾਂ ਦੇ ਸੁਪੁੱਤਰ ਬਾਬੂ ਖਾਨ, ਜਿਹੜੇ ਆਪਣੇ ਸਮੇਂ ਦੇ ਪ੍ਰਸਿੱਧ ਪਾਛੂ, ਉਂਗਲੀਆਂ ਤੇ ਗਿਣੇ ਜਾਣ ਵਾਲੇ ਜਿਹੜੇ ਪਾਛੂ ਪੰਜਾਬ ਦੇ, ਉਹਨਾਂ ਚੋਂ ਇੱਕ ਆ, ਉਹਨਾਂ ਦੇ ਘਰ ਪਹੁੰਚੇ ਆ। ਕੁਝ ਦਿਨ ਪਹਿਲਾਂ ਮੈਂ ਇੱਕ ਇਹਨਾਂ ਦੀ ਜਰਗ ਦੇ ਮੇਲੇ ਦੇ ਖੁੱਲ੍ਹੇ ਅਖਾੜੇ ਦੇ ਵਿੱਚ ਇਹ ਸਾਨੂੰ ਮਿਲੇ ਸੀ। ਅਸੀਂ ਸਾਡੇ ਗਰੁੱਪ ਦੇ ਨਾਲ ਖੜਿਆਂ ਦੀ ਵੀਡੀਓ ਪਾਈ ਸੀ। ਇਹਨਾਂ ਦਾ ਭਤੀਜਾ, ਉਹਨੇ ਵੀ ਉਹਦੇ ਸ਼ੇਰ ਬੋਲਿਆ ਤੇ ਉਹ ਵੀਡੀਓ ਤੋਂ ਦੇਖ ਕੇ ਜਗਤਾਰ ਸਿੰਘ ਜੀ ਜਿਹੜੇ ਮੁਠੱਡਾ ਕਲਾਂ ਵਾਲੇ ਨੇ, ਉਹਨਾਂ ਨੇ ਇਹਨਾਂ ਦੇ ਲਈ ਇਕੱਤੀ ਸੌ ਰੁਪਏ ਦੀ ਜਿਹੜੀ ਮਦਦ ਭੇਜੀ ਆ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਸੋ ਪਰਿਵਾਰ ਦੇ ਨਾਲ ਇੱਥੇ ਇਹਨਾਂ ਤੋਂ ਅੱਜ ਸ਼ੇਰ ਵੀ ਸੁਣੇ, ਉਹ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਇਹਨਾਂ ਦਾ ਗਾਉਣ ਦੁਬਾਰਾ ਸੁਣਿਆ, ਉਮੀਦ ਕਰਦੇ ਹਾਂ ਵੀ ਇਹ ਦੁਬਾਰਾ ਫੇਰ ਪਹਿਲਾਂ ਵਾਂਗੂ ਜਿਹੜੇ ਪੰਜਾਬ ਦੇ ਖਾਣਿਆਂ ਅਖਾੜਿਆਂ ਦੀ ਆ ਉਹ ਸ਼ਾਨ ਬਣਨਗੇ ਤੇ ਤੰਦਰੁਸਤ ਰਹਿਣ ਤੇ ਸਭ ਸਮੁੱਚਾ ਪਰਿਵਾਰ ਇਹਨਾਂ ਦਾ ਅੱਜ ਇਹਨਾਂ ਦੇ ਗ੍ਰਹਿ ਵਿਖੇ ਅਸੀਂ ਪਹੁੰਚੇ ਹਾਂ ਜੀ।
ਸੋ ਇਸ ਤਰ੍ਹਾਂ ਜੁੜੇ ਰਹੋ ਸਾਡੇ ਨਾਲ, ਤੁਹਾਨੂੰ ਪਿੰਡ ਦੀਆਂ ਹੋਰ ਵਧੀਆ ਜਾਣਕਾਰੀਆਂ ਦਿੰਦੇ ਰਹਾਂਗੇ। ਧੰਨਵਾਦ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab.